ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਦਾ ਨਾਮ ਹੈ ਕੌਡਾ ਰਾਖਸ਼। ਗੁਰੂ ਜੀ ਆਪਣੀ ਦੂਜੀ ਉਦਾਸੀ ਵਿੱਚ ਦੱਖਣ ਵਿੱਚ ਜਾ ਪਹੁੰਚੇ। ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਵੀ ਸਨ। ਉਹ ਇੱਕ ਪਿੰਡ ਵਿੱਚ ਪਹੁੰਚੇ। ਉੱਥੇ ਦੇ ਲੋਕਾਂ ਨੇ ਉਹਨਾਂ ਦੀ ਬਹੁਤ ਟਹਿਲ ਸੇਵਾ ਕੀਤੀ। ਉੱਥੇ ਦੇ ਲੋਕਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਇੱਥੇ ਬਹੁਤ ਘਣੇ ਜੰਗਲ ਹਨ ਤੇ ਉਸ ਦੇ ਵਿੱਚ ਬਹੁਤ ਖੂੰਖਾਰ ਅਤੇ ਬੇਰਹਿਮ ਰਾਖਸ਼ ਰਹਿੰਦੇ ਹਨ। ਰਾਖਸ਼ਾਂ ਦੀਆਂ ਸ਼ਕਲਾਂ ਅਤੀ ਭਿਆਨਕ ਹਨ। ਪੂਰਾ ਰੰਗ ਕਾਲਾ ਹੈ, ਅੱਖਾਂ ਲਾਲ ਹਨ ਤੇ ਹੱਥਾਂ ਦੇ ਨਹੁੰ ਵਧੇ ਹੋਏ ਹਨ। ਇਹ ਲੋਕ ਆਉਂਦੇ ਜਾਂਦੇ ਮੁਸਾਫਰਾਂ ਨੂੰ ਫੜ ਕੇ ਲੈ ਜਾਂਦੇ ਹਨ ਅਤੇ ਆਦਮੀਆਂ ਨੂੰ ਤੇਲ ਵਿੱਚ ਸੁੱਟ ਕੇ ਪਕੌੜੇ ਵਾਂਗ ਤਲ ਕੇ ਖਾ ਜਾਂਦੇ ਹਨ। ਇੱਕ ਔਰਤ ਨੇ ਗੁਰੂ ਜੀ ਨੂੰ ਦੱਸਿਆ ਕਿ ਉਹਦੇ ਦੋਨਾਂ ਬੱਚਿਆਂ ਨੂੰ ਰਾਖਸ਼ ਖਾ ਗਏ, ਜਦ ਕਿ ਜੰਗਲ ਵਿੱਚ ਜਾਨਵਰ ਵੀ ਹਨ, ਲੇਕਿਨ ਰਾਖਸ਼ ਆਦਮੀਆਂ ਨੂੰ ਹੀ ਖਾਂਦੇ ਹਨ। ਰਾਖਸ਼ਾਂ ਦਾ ਮੁਖੀਆ ਕੌਡਾ ਰਾਖਸ਼ ਹੈ ਅਤੇ ਇਸ ਤੋਂ ਕੋਈ ਦੇਵੀ ਸ਼ਕਤੀ ਜਾਂ ਕੋਈ ਸੰਤ ਹੀ ਬਚਾ ਸਕਦਾ ਹੈ। ਇਹ ਸਭ ਕੁਝ ਸੁਣ ਕੇ ਗੁਰੂ ਜੀ ਨੇ ਕੌਡੇ ਰਾਖਸ਼ ਨੂੰ ਸੋਧਣ ਦਾ ਨਿਸ਼ਚੈ ਕੀਤਾ। ਇਹ ਆਖ ਕੇ ਗੁਰੂ ਜੀ ਜੰਗਲ ਵੱਲ ਤੁਰ ਪਏ। ਜਦ ਗੁਰੂ ਜੀ ਜੰਗਲ ਵਿੱਚ ਪਹੁੰਚੇ ਤੇ ਉੱਥੇ ਭਿਆਨਕ ਆਵਾਜ਼ਾਂ ਆ ਰਹੀਆਂ ਸਨ। ਗੁਰੂ ਜੀ ਇੱਕ ਦਰਖਤ ਥੱਲੇ ਬੈਠ ਕੇ ਮਰਦਾਨੇ ਨੂੰ ਰਬਾਬ ਵਜਾਉਣ ਲਈ ਆਖਿਆ। ਗੁਰੂ ਜੀ ਦੀ ਮਿੱਠੀ ਰਸ ਭਰੀ ਸ਼ਬਦ ਦੀ ਆਵਾਜ਼ ਸੁਣ ਕੇ ਕੌਡਾ ਰਾਖਸ਼ ਉਹਨਾਂ ਦੇ ਕੋਲ ਆ ਖਲੋਤਾ ਅਤੇ ਹੈਰਾਨ ਹੋ ਗਿਆ ਕਿ ਉਹਨੂੰ ਵੇਖ ਕੇ ਸਾਰੇ ਮਨੁੱਖ ਭੈ ਵਿੱਚ ਆ ਜਾਂਦੇ ਹਨ। ਲੋਕੀ ਉਸ ਦੇ ਸਾਹਮਣੇ ਥਰ-ਥਰ ਕੰਬਦੇ ਸਨ, ਲੇਕਿਨ ਇਹ ਇਸ ਤੋਂ ਉਲਟ ਗੁਰੂ ਜੀ ਉਸ ਨੂੰ ਵੇਖ ਕੇ ਮੁਸਕਰਾ ਰਹੇ ਹਨ ਤੇ ਅੱਖਾਂ ਤੇ ਭਰੋਸਾ ਟਪਕਦਾ ਹੈ ਤੇ ਚਿਹਰੇ ਉੱਪਰ ਨੂਰ ਦਿਖ ਰਿਹਾ ਹੈ। ਕੌਡਾ ਉਹਨਾਂ ਦਾ ਸ਼ਾਂਤ ਮੁਖੜਾ ਵੇਖ ਕੇ ਹੈਰਾਨ ਹੋ ਗਿਆ ਤੇ ਮਨ ਵਿੱਚ ਸੋਚਣ ਲੱਗਿਆ ਕਿ ਜ਼ਰੂਰ ਇਹ ਆਦਮੀ ਦੇਵੀ ਸ਼ਕਤੀਆਂ ਦਾ ਮਾਲਕ ਹੈ। ਗੁਰੂ ਜੀ ਨੇ ਅਗਾਂਹ ਹੋ ਕੇ ਆਪਣਾ ਹੱਥ ਕੌਡੇ ਦੇ ਮੋਢੇ 'ਤੇ ਰੱਖ ਦਿੱਤਾ। ਕੌਡੇ ਦੇ ਸਰੀਰ ਵਿੱਚ ਝੁਣ-ਝੁਣ ਜਿਹੀ ਫਿਰ ਗਈ। ਉਸ ਨੂੰ ਆਪਣੇ ਅੰਦਰ ਦਾ ਆਕਰੋਸ਼ ਤੇ ਜੰਗਲਪੁਣਾ ਸ਼ਾਂਤ ਹੁੰਦਾ ਮਹਿਸੂਸ ਹੋਣ ਲੱਗਾ। ਉਸ ਨੂੰ ਇੰਝ ਲੱਗਾ ਜਿਵੇਂ ਉਸ ਦੇ ਅੰਦਰ ਦੀ ਕੋਈ ਖਿੜਕੀ ਖੁੱਲ੍ਹ ਗਈ ਹੋਵੇ। ਉਸ ਨੂੰ ਆਪੇ ਦੀ ਪਛਾਣ ਹੋ ਗਈ। ਕੌਡੇ ਨੇ ਗੁਰੂ ਜੀ ਤੋਂ ਪੁੱਛਿਆ, ਤੁਸੀਂ ਕੌਣ ਹੋ? ਤੁਸੀਂ ਇੱਥੇ ਕੀ ਕਰਨ ਆਏ ਹੋ? ਗੁਰੂ ਜੀ ਨੇ ਜਵਾਬ ਦਿੱਤਾ, ਅਸੀਂ ਤੈਨੂੰ ਮਿਲਣ ਲਈ ਆਏ ਹਾਂ, ਆ ਕੋਲ ਆ ਕੇ ਬੈਠ ਜਾ। ਕੌਡਾ ਆਪਣੇ ਸਾਥੀਆਂ ਦੇ ਨਾਲ ਗੁਰੂ ਜੀ ਦੇ ਕੋਲ ਆ ਕੇ ਬੈਠ ਗਿਆ। ਗੁਰੂ ਜੀ ਨੇ ਕਿਹਾ, ਰੱਬ ਇੱਕ ਹੈ ਤੇ ਅਸੀਂ ਸਭ ਉਸ ਦੇ ਬਣਾਏ ਹੋਏ ਇਨਸਾਨ ਹਾਂ ਤੇ ਤੂੰ ਰੱਬ ਦੇ ਬਣਾਏ ਹੋਏ ਬੰਦਿਆਂ ਨੂੰ ਖਾਂਦਾ ਹੈ। ਇਹ ਚੰਗੀ ਗੱਲ ਨਹੀਂ, ਰੱਬ ਇਸ ਨੂੰ ਕਬੂਲ ਨਹੀਂ ਕਰੇਗਾ। ਇਸ ਲਈ ਇੱਕ ਦਿਨ ਉਹ ਤੈਨੂੰ ਸਜ਼ਾ ਜ਼ਰੂਰ ਦੇਵੇਗਾ। ਇਹ ਸਭ ਕੁਝ ਛੱਡ ਕੇ ਚੰਗਾ ਇਨਸਾਨ ਬਣ ਜਾ। ਗੁਰੂ ਜੀ ਨੇ ਕਿਹਾ, ਰੱਬ ਨੂੰ ਯਾਦ ਕਰ, ਉਸ ਦਾ ਸਿਮਰਨ ਕਰਿਆ ਕਰ, ਉਹ ਬੜਾ ਦਇਆਵਾਨ ਹੈ, ਉਹ ਤੇਰੀਆਂ ਸਾਰੀਆਂ ਗਲਤੀਆਂ ਮਾਫ਼ ਕਰੇਗਾ। ਕੌਡਾ ਰਾਖਸ਼ ਗੁਰੂ ਜੀ ਦੀ ਗੱਲ ਸੁਣ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ। ਗੁਰੂ ਜੀ ਨੇ ਕੌਡੇ ਨੂੰ ਛਾਤੀ ਨਾਲ ਲਾਇਆ। ਕੌਡੇ ਨੇ ਆਪਣੇ ਪੂਰੇ ਕਬੀਲੇ ਨੂੰ ਆਦਮਖੋਰੀ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਸੰਗਤ ਜੀ, ਸਾਖੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।